ਦੂਰ ਕਰਨ ਦੇ ਵਾਅਦੇ ਕਰਦੇ ਆ। 75 ਸਾਲਾਂ ਦੇ ਲੰਬੇ ਅਰਸੇ ਦੇ ਵਿੱਚ ਅੱਜ ਸਾਡੇ ਹਾਲਾਤ ਕੀ ਹੈ ਮਿਹਨਤ ਕਰਨ ਵਾਲੇ ਲੋਕਾਂ ਦੇ? ਇਹ ਸਾਡੇ ਕੋਲੋਂ ਗੱਲਾਂ ਲੁਕੀਆਂ ਨਹੀਂ। ਜਿੰਨੀ ਅਸੀਂ ਮਿਹਨਤ ਕੀਤੀ ਹੈ ਖੇਤੀਬਾੜੀ ਸੈਕਟਰ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਨੇ, ਓਨੇ ਸਾਡੇ ਸਿਰਾਂ ਤੇ ਕਰਜ਼ੇ ਚੜ੍ਹੇ ਹੈ। ਜਿੰਨੀ ਅਸੀਂ ਪੈਦਾਵਾਰ ਵਧਾਈ ਹੈ, ਓਨੀ ਸਾਡੀ ਜ਼ਮੀਨ ਦਾ ਚੱਪਾ ਚੱਪਾ ਕਰਜ਼ਈ ਹੈ। ਤੇ ਸਾਡੇ ਖੇਤੀਬਾੜੀ ਸੈਕਟਰ ਨਾਲ ਜੁੜਿਆ ਉਹ ਵਪਾਰੀ ਵਰਗ ਜਿਹੜਾ ਫਲੀ ਨਹੀਂ ਭੰਨਦਾ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦਾ, ਤੇ ਉਹ ਵੱਡੇ ਪੱਧਰ ਤੇ ਸਾਡੇ ਖੇਤੀਬਾੜੀ ਸੈਕਟਰ ਦੇ ਵਿੱਚੋਂ ਆਪਦੇ ਸੁਫਲ ਮੁਨਾਫੇ ਸੁਰੱਖਿਅਤ ਰੱਖੀ ਬੈਠੇ ਹੈ। ਜਾਣੀ ਇਹ ਕਾਰਨ ਕੀ ਹੈ? ਮਿਹਨਤ ਕਰਨ ਵਾਲੇ ਲੋਕ ਲਗਾਤਾਰ ਆਪਦੀ ਵਧੀਆ ਜ਼ਿੰਦਗੀ ਜਿਉਣ ਤੋਂ ਕਿਉਂ ਅਸਮਰੱਥ ਹੈ? ਤੇ ਵਿਹਲੜ ਲੋਕ, ਪਰਜੀਵੀ ਲੋਕ ਜਿਹੜੇ ਸਾਡੀ ਕਿਰਤ ਤੇ ਪਲਦੇ ਹੈ, ਉਹ ਵਧੀਆ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਿਉਂ ਕਰਦੇ ਆ? ਫਰਕ ਕਿੱਥੇ ਹੈ? ਇਹ ਫਰਕ ਸਾਡੀ ਸੱਚਮੁੱਚ ਕਿਸਮਤ ਦੇ ਵਿੱਚ ਹੈ ਜਾਂ ਇਹ ਫਰਕ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਵਿੱਚ ਹੈ? ਇਹ ਗੱਲ ਦਾ ਨਿਖੇੜਾ ਭਰਾਵੋ ਸਾਨੂੰ ਕਰਨਾ ਪਊਗਾ। ਸਾਡੇ ਸੰਘਰਸ਼ ਕੀਤੇ ਤਾਂ ਹੀ ਸਫਲੇ ਹੈ। ਜੇ ਅਸੀਂ ਇਸ ਗੱਲ ਦੀ ਸਮਝ ਰੱਖਾਂਗੇ, ਆਪਣਾ ਚੇਤਨਾ ਪੱਧਰ ਇਸ ਗੱਲ ਤੇ ਬਣਾਵਾਂਗੇ ਕਿ ਅਸਲ ਵਜ੍ਹਾ ਕੀ ਹੈ, ਕਾਰਨ ਕੀ ਹੈ। ਅਥਾਹ ਮਿਹਨਤਾਂ ਦੇ ਬਾਵਜੂਦ ਅਸੀਂ ਕਿਉਂ ਕਰਜ਼ਈ? ਡਿਗਰੀਆਂ ਡਿਪਲੋਮੇ ਕਰਨ ਦੇ ਬਾਵਜੂਦ ਸਾਡੇ ਨੌਜਵਾਨ ਧੀ ਪੁੱਤ ਸਾਡੇ ਖੇਤੀਬਾੜੀ ਸੈਕਟਰ ਦੇ ਬੋਝ ਕਿਉਂ ਬਣੇ ਆ ਸਾਡੇ ਮਾਪਿਆਂ ਤੇ? ਇਹ ਇੱਕ ਅਹਿਮ ਵਿਸ਼ਾ ਹੈ। ਕੱਲਾ ਬੋਝ ਨਹੀਂ ਬਣੇ, ਇੱਕ ਨੀਤੀ ਪਾਲਿਸੀ ਦੇ ਤਹਿਤ, ਇੱਕ ਸਾਜ਼ਿਸ਼ ਦੇ ਤਹਿਤ ਵੱਡੇ ਪੱਧਰ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨ ਵਾਸਤੇ ਆਹ ਸਮੁੱਚੇ ਭਾਰਤ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਵਗਾ ਹੋਏ ਆ ਸਾਡੇ ਰਾਜ ਕਰਨ ਵਾਲੇ ਲੋਕਾਂ ਦੇ। ਅਸੀਂ ਕਿਸਮਤਾਂ ਨੂੰ ਕੋਸਦੇ ਹਾਂ, ਅਸੀਂ ਇਸ ਗੱਲ ਤੇ ਅੱਥਰੂ ਵਹਾ ਕੇ ਬਹਿ ਜਾਂਦੇ ਹਾਂ ਕਿ ਇਹਦੀ ਲਿਖੀ ਹੋਈ ਸੀ ਸਾਡੇ ਨੌਜਵਾਨ ਧੀ ਪੁੱਤ ਦੀ, ਸਾਡੇ ਨਾਲ ਸੰਬੰਧ ਇੰਨਾ ਸੀ। ਜਾਣੀ ਦੋ ਗੱਲਾਂ ਹੈ, ਅਸੀਂ ਨਹੀਂ ਕਹਿੰਦੇ, ਕਿ ਅਸੀਂ ਕੋਈ ਵੱਖਰੇ ਉਸ ਪਰਿਵਾਰ ਤੋਂ ਜਾਂ ਉਸ ਵਰਗ ਦੇ ਵਿੱਚੋਂ ਆ, ਪਰ ਸੰਘਰਸ਼ਾਂ ਦੇ ਵਿੱਚੋਂ ਜੋ ਕੁਝ ਸਿੱਖਣ ਵਾਸਤੇ ਮਿਲਦਾ ਹੈ, ਉਹ ਇਹ ਮਿਲਦਾ ਹੈ ਕਿ ਵਧੀਆ ਜ਼ਿੰਦਗੀ ਜਿਉਣ ਵਾਸਤੇ ਬੰਦੇ ਨੂੰ ਧਾਰਮਿਕ ਹੋਣਾ ਜ਼ਰੂਰੀ ਹੈ। ਧਰਮ ਬੰਦੇ ਨੂੰ ਵਧੀਆ ਜ਼ਿੰਦਗੀ ਜਿਉਣ ਲਈ ਸਿੱਖਿਆ ਪ੍ਰਦਾਨ ਕਰਦਾ ਹੈ, ਕੋਈ ਦੋ ਰਾਵਾਂ ਨਹੀਂ। ਸਾਡੀ ਪਰਮਾਤਮਾ ਦੀ ਹੋਂਦ ਦੇ ਵਿੱਚ ਵਿਸ਼ਵਾਸ ਹੈ, ਕੋਈ ਦੋ ਰਾਵਾਂ ਨਹੀਂ। ਪਰ ਅਸੀਂ ਇੰਨੇ ਅੰਨ੍ਹੇ ਹੋ ਜਾਈਏ ਕਿ ਜੋ ਕੁਝ ਕਰ ਰਿਹਾ ਪਰਮਾਤਮਾ ਕਰ ਰਿਹਾ ਹੈ, ਤਾਂ ਫਿਰ ਪਰਮਾਤਮਾ ਤਾਂ ਕਰ ਹੀ ਰਿਹਾ। ਜੇ ਅਸੀਂ ਇਹ ਗੱਲ ਮੰਨਾਂਗੇ, ਜੇ ਅਸੀਂ ਇਸ ਗੱਲ ਤੇ ਆਵਾਂਗੇ ਕਿ ਪੱਤਾ ਨਹੀਂ ਉਹਦੇ ਹੁਕਮ ਬਿਨਾਂ ਝੂਲਦਾ। ਪਰ ਅੱਜ ਹਾਲਾਤ ਭਰਾਵੋ ਸਾਡੇ ਰਾਜ ਕਰਨ ਵਾਲੇ ਲੋਕਾਂ ਨੇ ਉਹ ਨਹੀਂ ਰਹਿਣ ਦਿੱਤੇ। ਨੀਤੀਆਂ ਪਾਲਿਸੀਆਂ ਦੇ ਤਹਿਤ ਸਾਨੂੰ ਵੱਡੇ ਪੱਧਰ ਤੇ ਸਾਡੀਆਂ ਜੇਬਾਂ ਦੇ ਵਿੱਚ ਕਰਜ਼ੇ ਪਾਏ ਜਾ ਰਹੇ ਹੈ ਤੇ ਨੀਤੀਆਂ ਪਾਲਿਸੀਆਂ ਦੇ ਤਹਿਤ ਵਿਹਲੇ ਲੋਕਾਂ ਵਾਸਤੇ ਸੁਪਰ ਮੁਨਾਫੇ ਸੁਰੱਖਿਅਤ ਕੀਤੇ ਜਾ ਰਹੇ ਹੈ। ਸਾਡੀ ਕਿਸਮਤ ਦੇ ਵਿੱਚ ਨਹੀਂ ਲਿਖਿਆ ਕਿ ਅਸੀਂ ਖੁਦਕੁਸ਼ੀਆਂ ਕਰੀਏ। ਸਾਡੀ ਕਿਸਮਤ ਦੇ ਵਿੱਚ ਨਹੀਂ ਲਿਖੇ ਹੋਏ ਕਰਜ਼ੇ, ਸਾਡੇ ਨੌਜਵਾਨ ਧੀਆਂ ਪੁੱਤਾਂ ਦੀ ਕਿਸਮਤ ਵਿੱਚ ਨਹੀਂ ਲਿਖੀ ਹੋਈ ਬੇਰੁਜ਼ਗਾਰੀ। ਇਹ ਪ੍ਰਬੰਧ ਦੀ ਦੇਣ ਹੈ, ਆਹ ਲੋਕਾਂ ਦੀ ਦੇਣ ਹੈ ਜਿਹੜੇ 5 ਸਾਲ ਬਾਅਦ ਸਾਡੀਆਂ ਸੱਤਾ 'ਚ ਆਉਂਦੇ ਆ। ਨੀਤੀਆਂ ਪਾਲਿਸੀਆਂ ਰੁਜ਼ਗਾਰ ਦੇ ਬੂਹੇ ਬੰਦ ਕਰਦੀਆਂ, ਨੀਤੀਆਂ ਪਾਲਿਸੀਆਂ ਸਾਡੀਆਂ ਜੇਬਾਂ 'ਚ ਕਰਜ਼ੇ ਪਾਉਂਦੀਆਂ, ਵਿਹਲੇ ਲੋਕਾਂ ਦੇ ਮੁਨਾਫੇ ਸੁਰੱਖਿਅਤ ਕਰਦੀਆਂ। ਤੇ ਉਹ ਨੀਤੀਆਂ ਪਾਲਿਸੀਆਂ ਇੱਥੋਂ ਤੱਕ ਅੱਗੇ ਆ ਗਈਆਂ ਕਿ ਸਾਡੀਆਂ ਜ਼ਮੀਨਾਂ ਡਾਂਗ ਦੇ ਜ਼ੋਰ ਨਾਲ ਖੋਹਣ ਵਾਸਤੇ ਉਹ ਹਾਲਾਤ ਪੈਦਾ ਕੀਤੇ ਜਾ ਰਹੇ ਆ ਸਾਡੇ ਹਿੰਦੁਸਤਾਨ ਦੇ ਵਿੱਚ। ਸਾਡੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕਰਨ ਵਾਸਤੇ ਉਹਨਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਸਰਕਾਰਾਂ ਵੱਲੋਂ। ਇਹ ਹਾਲਾਤ ਮੌਕੇ ਮੌਕੇ ਤੇ ਪੈਦਾ ਹੋਏ ਆ। ਤੁਸੀਂ ਸਿਆਣੇ ਹੋ, ਜਨਤਕ ਖੇਤਰ ਦੇ ਅਦਾਰੇ ਹੁੰਦੇ ਸਾਡੇ, ਜਿਹਦੇ ਵਿੱਚ ਸਾਡੇ ਪੜ੍ਹੇ ਲਿਖੇ ਨੌਜਵਾਨ ਧੀ ਪੁੱਤ ਵੱਡੀ ਪੱਧਰ ਤੇ ਬਿਜਲੀ ਵਿੱਚ ਮੁਲਾਜ਼ਮ ਭਰਤੀ ਹੁੰਦੇ ਆਹ, ਪੁਲਿਸ ਦੇ ਵਿੱਚ ਭਰਤੀ ਹੁੰਦੇ, ਫੌਜਾਂ ਦੇ ਵਿੱਚ ਭਰਤੀ ਹੁੰਦੇ, ਹੋਰ ਜਨਤਕ ਖੇਤਰ ਦੇ ਸਿਹਤ ਸਹੂਲਤਾਂ ਦੇਣ ਵਾਲੇ ਅਦਾਰਿਆਂ ਵਿੱਚ ਭਰਤੀ ਹੁੰਦੇ। ਤੇ ਨੀਤੀਆਂ ਪਾਲਿਸੀਆਂ ਤਹਿਤ ਤੇ ਜਨਤਕ ਖੇਤਰ ਦੇ ਅਦਾਰਿਆਂ ਦੇ ਉਹ ਹਾਲਾਤ ਬਣਾਤੇ ਸਰਕਾਰਾਂ ਨੇ ਕਿ ਅੱਜ ਉਹਨਾਂ ਦੇ ਰੁਜ਼ਗਾਰ ਦੇਣ ਦੇ ਬੂਹੇ ਬੰਦ ਕੀਤੇ ਹੋਏ ਐ। ਇਹ ਹਾਲਾਤ ਪੈਦਾ ਕਰਤੇ। ਸਾਡੇ ਮੂੰਹੋਂ ਤਾਂ ਆ ਰਹੀਆਂ ਇਹ ਗੱਲਾਂ ਕਿ ਜੇ ਵਧੀਆ ਇਲਾਜ ਕਰਾਉਣਾ ਹੈ ਤਾਂ ਸਰਕਾਰੀ ਹਸਪਤਾਲ 'ਚ ਨਾ ਜਾਇਓ, ਪ੍ਰਾਈਵੇਟ ਹਸਪਤਾਲ 'ਚ ਵਗ ਜਿਓ। ਸਰਕਾਰੀ ਹਸਪਤਾਲ 'ਚ ਨਾ ਡਾਕਟਰ ਆਉਂਦੇ ਆ, ਨਾ ਦਵਾਈਆਂ ਦਾ ਪ੍ਰਬੰਧ ਹੈ। ਹਾਲਾਤ ਪੈਦਾ ਕਰਤੇ ਸਰਕਾਰ ਨੇ।
ਨੀਤੀਆਂ ਪਾਲਿਸੀਆਂ ਦੇ ਤਹਿਤ ਇਹ ਹਾਲਾਤ ਪੈਦਾ ਕਰਤੇ ਕਿ ਜੇ ਕਿਸੇ ਨੇ ਵਧੀਆ ਸਫ਼ਰ ਕਰਨਾ ਹੈ, ਉਹ ਰੋਡਵੇਜ਼ ਦੀ ਬੱਸ 'ਚ ਨਾ ਬੈਠਿਓ, ਇਹਦਾ ਰਸਤੇ 'ਚ ਤੇਲ ਮੁੱਕਦਾ ਹੈ, ਰਸਤੇ 'ਚ ਖੜਦੀ ਹੈ, ਜੇ ਵਧੀਆ ਸਫ਼ਰ ਕਰਨਾ ਹੈ, ਪ੍ਰਾਈਵੇਟ ਬੱਸ 'ਚ ਬਹਿ ਜਿਓ। ਨੀਤੀਆਂ ਪਾਲਿਸੀਆਂ ਦੇ ਤਹਿਤ ਇਹ ਹਾਲਾਤ ਪੈਦਾ ਕਰਤੇ ਸਾਡੇ ਸਿੱਖਿਅਕ ਸੰਸਥਾਵਾਂ ਦੇ ਵਿੱਚ, ਸਾਡੇ ਸਕੂਲਾਂ ਕਾਲਜਾਂ ਦੇ ਵਿੱਚ। ਸਾਡੇ ਮੂੰਹੋਂ ਕਹਾ ਲਿਆ ਕਿ ਜੇ ਬੱਚੇ ਵਧੀਆ ਪੜ੍ਹਾਉਣੇ ਆ ਤਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੈ ਜਿਓ, ਸਰਕਾਰੀ ਸਕੂਲਾਂ ਤਾਂ ਨਰਸਾਂ ਸਵੈਟਰ ਬੁਣਦੀਆਂ, ਉੱਥੇ ਮਾਸਟਰ ਨਹੀਂ ਹੁੰਦੇ। ਇਹ ਸਾਡੇ ਮੂੰਹੋਂ ਕਹਾ ਲਿਆ, ਅਸੀਂ ਕਹਿਣ ਲੱਗ ਗਏ, ਅਸੀਂ ਗੱਲਾਂ ਪ੍ਰਵਾਨ ਕਰਨ ਲੱਗ ਗਏ। ਨੀਤੀਆਂ ਪਾਲਿਸੀਆਂ ਦੇ ਤਹਿਤ ਅਗਲਾ ਹਮਲਾ ਸਾਡੇ ਤੇ ਸਾਡੀਆਂ ਸਰਕਾਰਾਂ ਦਾ ਇਹ ਹੈ ਕਿ ਖੇਤੀਬਾੜੀ ਸੈਕਟਰ ਦੇ ਵਿੱਚੋਂ ਹੱਥ ਖੜ੍ਹੇ ਕਰਾਉਣੇ ਆ, ਸਾਡੇ ਹੱਥ ਖੜ੍ਹੇ। ਜੇ ਤਾਂ ਅਸੀਂ ਆਹ ਰਾਜ ਕਰਨ ਵਾਲੇ ਲੋਕਾਂ ਦੇ ਪਿੱਛੇ ਲੱਗ ਕੇ ਭਾਈ ਨਾਲ